ਨੰਗਲ ਪੁਲਿਸ ਨੇ ਲੁੱਟ ਖੋਹ ਦੇ ਮਾਮਲੇ 'ਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਵਧੇਰੇ ਜਾਣਕਾਰੀ ਦੇਣ ਲਈ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਜੀ ਨੇ। ਗੱਲਬਾਤ ਕਰ ਲਾਂਗੇ ਕਿ ਇਹ ਦੋ ਨੌਜਵਾਨ ਇਹਨਾਂ ਨੇ ਕਿੱਥੋਂ ਗ੍ਰਿਫਤਾਰ ਕੀਤੇ ਨੇ। ਸੋ ਸਰ, ਜਿਹੜੇ ਨਿਕਲ ਦੋ ਨੌਜਵਾਨ ਜਿਹੜੇ ਲੁੱਟ ਖਸੁੱਟ ਦੇ ਮਾਮਲੇ 'ਚ ਤੁਸੀਂ ਗ੍ਰਿਫਤਾਰ ਕੀਤੇ ਆ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਨੇ ਕੀ ਵਾਰਦਾਤਾਂ ਕੀਤੀਆਂ?
ਇੱਕ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਦੂਸਰਾ ਮੈਂ ਦੱਸਣਾ ਚਾਹੁੰਦਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਗੁਰਨੀ ਸ਼੍ਰੀ ਗੁਰਨੀਤ ਸਿੰਘ ਖੁਰਾਨਾ ਜੀ ਵੱਲੋਂ ਖਾਸ ਦਿਸ਼ਾ ਨਿਰਦੇਸ਼ ਸੀ ਕਿ ਸਨੈਚਿੰਗ ਤੇ ਜ਼ੀਰੋ ਟੋਲਰੈਂਸ ਪਾਲਿਸੀ ਰੱਖਣੀ ਹੈ ਜੀ। ਤੇ ਇਸ ਤੋਂ ਇਲਾਵਾ ਮਾਨਯੋਗ ਡਿਪਟੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਨਿਗਰਾਨੀ ਹੇਠ ਅਸੀਂ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਬਾਹਠ ਮਿਤੀ ਵੀਹ ਗਿਆਰਾਂ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਤਿੰਨ ਪੰਜ, ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਦੇ ਰਜਿਸਟਰ ਕੀਤੀ ਸੀ। ਇਹਦੇ ਵਿੱਚ ਇਹ ਜਿਹੜੀ ਤਿੰਨ ਸੌ ਚਾਰ ਦੋ ਹੁੰਦੀ, ਇਹਦੇ ਵਿੱਚ ਕੋਈ ਬੰਦਾ ਅਗਰ ਚੋਰੀ ਦੀ ਨੀਅਤ ਨਾਲ ਕੁਛ ਖੋਹਦਾ ਹੈ ਤਾਂ ਬੀ ਐਨ ਐਸ ਵਿੱਚ ਨਵਾਂ ਸੈਕਸ਼ਨ ਐਡ ਕੀਤਾ ਗਿਆ ਜੀ ਇਸ ਵਾਰ। ਤੇ ਇਹਦੇ ਵਿੱਚ ਦੋ ਵਿਅਕਤੀ, ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ, ਦੂਜੇ ਦਾ ਹੈ ਕੁਲਵੰਤ ਸਿੰਘ। ਇਹ ਦੋਨੋਂ ਬੰਦੇ ਹਰ ਹਰਮਾ ਦੇ ਰਹਿਣ ਵਾਲੇ ਨੇ, ਥਾਣਾ ਗੜ੍ਹਸ਼ੰਕਰ ਪੈਂਦਾ ਜੀ। ਇਹਨਾਂ ਨੇ ਕੱਲ੍ਹ ਇੱਕ ਪ੍ਰਦੀਪ ਕੁਮਾਰ ਸੀ ਵਿਅਕਤੀ ਜੋ ਗੱਗ ਪਿੰਡ ਦਾ ਹੈ, ਉੱਥੇ ਉਹਦਾ ਚਾਚਾ ਇੱਕ ਉਹ ਕਰਦਾ ਹੈ, ਢਾਬਾ ਕਰਦਾ ਹੈ, ਵੈਸ਼ੰਕ ਸ਼ਿਵ ਸ਼ੰਕਰ ਵੈਸ਼ਨੋ ਢਾਬਾ ਹਾਈਵੇ 'ਤੇ। ਉਹਦੇ ਕੋਲੋਂ ਉੱਥੇ ਜਿਹੜਾ ਇੱਕ ਪਰਸ ਹੈ ਉਹ ਖੋਹ ਲਿਆ ਸੀ ਕਰੀਬ।
ਸ਼ਿਵ ਸ਼ੰਕਰ ਤੋਂ
ਹਾਂਜੀ ਹਾਂਜੀ। ਤੇ ਜਦੋਂ ਉਹਨੇ ਭੱਜਣ ਲੱਗੇ, ਉਹਨਾਂ ਨੇ ਉਹਨੂੰ ਕਾਬੂ ਕਰ ਲਿਆ ਤੇ ਇਮੀਡੀਏਟ ਪੁਲਿਸ ਨੂੰ ਰਿਸਪੌਂਸ ਸੂਚਨਾ ਆਈ। ਪੁਲਿਸ ਨੇ ਮੌਕੇ 'ਤੇ ਜਾਂਦੇ ਹੋਏ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜੇ ਹੈਗੇ ਉਹਨਾਂ ਕੋਲ ਇੱਕ ਬਿਨਾਂ ਨੰਬਰੀ ਐਚ ਐਫ ਡੀਲਕਸ ਕਾਲੇ ਰੰਗ ਦਾ ਮੋਟਰਸਾਈਕਲ ਸੀ, ਉਹ ਵੀ ਰਿਕਵਰ ਕਰਾ ਲਿਆ। ਤੇ ਜਦੋਂ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇੱਕ ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਇਆ, ਇੱਕ ਤਲਵਾਰ ਵੈਪਨ ਤੇ ਇੱਕ ਜਿੱਦਾਂ ਚੇਨ ਜਿਹੀ ਬਣਾਈ ਹੁੰਦੀ ਗਰਾਰੀ ਜੀ, ਸਾਈਕਲ ਦੀ ਗਰਾਰੀ ਜਿਹੀ, ਉਹ ਇੱਕ ਵੈਪਨ ਜਿਹਾ ਬਣਾਇਆ ਸੀ।
ਸਾਈਕਲ ਦੀ।
ਮੰਨ ਲਓ ਕਿ ਇਹ ਚੋਰੀ ਕਰਦੇ ਇਹਨਾਂ ਨੂੰ ਫੜਨ ਜਾਂਦਾ ਤਾਂ ਹੋ ਸਕਦਾ ਯੂਜ਼ ਕਰ ਦਿੰਦੇ। ਤੇ ਪੁੱਛਗਿੱਛ 'ਚ ਇਹ ਵੀ ਆਇਆ ਕਿ ਇੱਕ ਲੜਕੀ ਸੀ ਪਟਿਆਲੇ ਦੀ, ਮਤਲਬ ਉਹਦੀ ਸਾਨੂੰ ਇਨਫੋਰਮੇਸ਼ਨ ਤਾਂ ਕੋਈ ਨਹੀਂ ਆਈ, ਨਾ ਕੋਈ ਮੈਸੇਜ ਆਇਆ, ਉਹਨੇ ਉਹ ਲੇਡੀ ਦਾ ਕਿਸੇ ਦਾ ਪਰਸ ਵੀ ਖੋਹਿਆ ਸੀ, ਉਹ ਵੀ ਆਪਾਂ ਰਿਕਵਰ ਕੀਤਾ ਹੈ।
ਸਰ, ਜਿਹੜੀ ਨੰਗਲ 'ਚ ਵਾਰਦਾਤ ਹੋਈ ਉਹ ਇੱਕ ਹੋਈ ਕਿ ਦੋ ਹੋਈ ਹੈ?
ਇੱਕ ਤਾਂ ਇਹ ਹੋ ਗਈ ਜਦੋਂ ਇਹਨੂੰ ਕਾਬੂ ਕਰ ਲਿਆ ਗਿਆ, ਇੱਕ ਇਸ ਤੋਂ ਪਹਿਲਾਂ, ਹਾਂ ਸ਼ਿਵ ਸ਼ੰਕਰ ਵਾਲੇ, ਇੱਕ ਇਸ ਤੋਂ ਪਹਿਲਾਂ ਜਿਹੜਾ ਹੈਗਾ ਇਹਨੇ ਲੇਡੀ ਦਾ ਕਿਸੇ ਦਾ ਪਰਸ ਖੋਹਿਆ ਸੀ।
ਅਹ ਜਿਹੜੀ ਸ਼ਿਵ ਸ਼ੰਕਰ, ਹਾਂ, ਓਕੇ, ਤੇ ਰਿਕਵਰੀ ਹੋ ਗਈ ਸਰ?
ਹਾਂਜੀ, ਰਿਕਵਰੀ ਹੋ ਗਈ ਹੈ ਜੀ ਦੋਨਾਂ ਚੀਜ਼ਾਂ ਦੀ। ਤੇ ਇੱਕ ਲੜਕੀ ਦੇ ਜਿਹੜਾ ਪਰਸ ਖੋਹਿਆ ਸੀ ਉਹ 'ਚ ਅਠਾਰਾਂ ਹਜ਼ਾਰ ਰੁਪਏ ਕਿਹਾ ਸੀ, ਜੋ ਹੀ ਨਹੀਂ ਖਾ ਲਿਆ, ਪਰ ਇੰਨਾ ਸਾਹਮਣੇ।
ਤੇ ਸਰ ਉਹ ਜਿਹੜੀ ਲੜਕੀ ਦਾ ਪਰਸ ਖੋਇਆ ਸੀ ਸਰ, ਉਹ ਕਿੱਥੋਂ ਦੀ ਹੈ?
ਉਹ ਪਟਿਆਲੇ ਦੀ ਹੈ ਜੀ। ਉਹ ਨਾ ਫੋਨ ਤੇ ਤਾਂ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਅੱਜ ਕੱਲ੍ਹ ਜਾ ਕੇ ਸਰ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰ ਲਾਂਗੇ ਜੀ, ਬਾਕੀ ਤੱਤ ਉਸ ਟਾਈਮ ਸਾਹਮਣੇ ਆਉਣਗੇ ਜੀ।
ਮੈਂ- ਤੇ ਸਰ, ਜਿਹੜਾ ਇਹਨਾਂ ਕੋਲ ਬਾਈਕ ਸੀਗਾ ਉਹ ਨੰਬਰੀ ਹੈ ਕਿ?
ਹਾਂਜੀ, ਬਿਨਾਂ ਨੰਬਰੀ H F deluxe Hero Honda sir.
ਤੇ ਸਰ, ਜਿਹੜੀ ਹੁਣ ਤੱਕ ਦੀ ਤੁਸੀਂ ਤਫਤੀਸ਼ ਕੀਤੀ ਹੈ ਉਹਦੇ ਵਿੱਚ ਕੋਈ ਪਹਿਲਾਂ ਵੀ ਇਹੋ ਜਿਹੇ ਮਾਮਲੇ ਇਹਨਾਂ ਤੇ ਹੈ ਕੋਈ?
ਦੇਖੋ, ਸਾਡੇ ਥਾਣੇ ਦੇ ਵਿੱਚ ਆਪਾਂ ਨੂੰ ਆਪਣੇ ਪੁਲਿਸ ਸਟੇਸ਼ਨ ਦਾ ਮੋਸਟਲੀ ਪਤਾ ਹੁੰਦਾ ਹੈ ਕਿ ਕੋਈ ਵਾਰਦਾਤ ਹੋਈ ਹੋਵੇ।
ਜੀ।
ਫਿਲਹਾਲ ਕੋਈ ਸਨੈਚਿੰਗ ਦੀ ਇਹੋ ਜਿਹੀ ਵਾਰਦਾਤ ਇਹਨਾਂ ਵਿਅਕਤੀਆਂ ਦੁਆਰਾ ਜਾਂ ਮੋਟਰਸਾਈਕਲ ਦੁਆਰਾ ਹਾਲੇ ਮੇਰੇ ਧਿਆਨ 'ਚ ਨਹੀਂ ਹੈ।
ਅਗਰ ਕੋਈ ਹੋਰ ਥਾਣੇ ਦੇ, ਮਹਿਤਪੁਰ ਦੇ ਜਾਂ ਅਨੰਦਪੁਰ ਸਾਹਿਬ ਦੇ ਜਾਂ ਕਿਸੇ ਹੋਰ ਥਾਣੇ ਵਿੱਚ ਕਿਸੇ ਨੂੰ ਕੋਈ ਲੋੜੀਂਦਾ ਹੈ ਤਾਂ ਆਪਾਂ ਸਾਡੇ ਕੋਲ ਪੁਲਿਸ ਰਿਮਾਂਡ 'ਚ ਹੈਗੇ ਨੇ, ਤਾਂ ਪੁੱਛਗਿੱਛ ਕਰਕੇ ਆਪਣੇ ਵਿੱਚ ਕਰ ਸਕਦੇ।
ਸਰ, ਕੀ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿੱਤਾ?
ਅੱਜ ਕਰ ਦਿੱਤਾ ਜੀ, ਮਾਨਯੋਗ ਅਦਾਲਤ ਵਿੱਚ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ।
ਜੀ ਬਿਲਕੁਲ ਜੀ, ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨੰਗਲ ਪੁਲਿਸ ਸਖਤੀ ਨਾਲ ਕਾਰਵਾਈ ਕਰਦੇ ਹੋਏ ਦੋ ਲੁੱਟ ਖਸੁੱਟ ਦੇ ਮਾਮਲਿਆਂ 'ਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਹ- ਸਫਲਤਾ ਹਾਸਲ ਕੀਤੀ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ।